ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਤੰਦਰੁਸਤ ਰੱਖੇ। ਅੱਜ ਅਸੀਂ ਗੱਲ ਕਰਨੀ ਕਿ ਇਹ ਤਿੰਨ ਗੱਲਾਂ ਵਿਅਕਤੀ ਨੂੰ ਬਰਬਾਦ ਕਰ ਦਿੰਦੀਆਂ। ਗੱਲਾਂ ਤਾਂ ਹੋਰ ਵੀ ਬਹੁਤ ਸਾਰੀਆਂ ਹੋਣਗੀਆਂ, ਪਰ ਜਿਹੜੀਆਂ ਅਸੀਂ ਅੱਜ ਖਾਸ ਤਿੰਨ ਗੱਲਾਂ ਕਰਨੀਆਂ, ਉਹਨਾਂ ਵੱਲ ਧਿਆਨ ਜ਼ਰੂਰ ਦਿਓ। ਨੰਬਰ ਇੱਕ ਤੇ ਆ ਜੀ ਸ਼ੱਕ। ਸ਼ੱਕ ਹਰ ਰਿਸ਼ਤੇ ਨੂੰ ਖਾ ਜਾਂਦਾ, ਭਾਵੇਂ ਉਹ ਕੋਈ ਵੀ ਹੋਵੇ। ਖਾਸ ਕਰਕੇ ਰਿਸ਼ਤਾ ਕੋਈ ਵੀ ਹੋਵੇ, ਉਹਦੇ ਉੱਪਰ ਭਰੋਸਾ ਹੋਣਾ ਬਹੁਤ ਜ਼ਰੂਰੀ ਆ। ਕਈ ਵਾਰੀ ਸਾਨੂੰ ਕਿਸੇ ਤੇ ਕੋਈ ਸ਼ੱਕ ਹੁੰਦਾ ਨਾ, ਇਸ ਸ਼ੱਕ ਨੂੰ ਪੈਦਾ ਹੀ ਨਾ ਹੋਣ ਦਿਓ। ਰਿਸ਼ਤਾ ਇੰਨਾ ਮਜ਼ਬੂਤ ਹੋਵੇ, ਇੰਨਾ ਪਿਆਰਾ ਹੋਵੇ, ਪਰ ਜੇਕਰ ਤੁਹਾਨੂੰ ਕਿਸੇ ਤੇ ਕੋਈ ਡਾਊਟ ਹੋ ਗਿਆ ਨਾ, ਤਾਂ ਚੁੱਪ ਰਹਿ ਕੇ ਇਸ ਨੂੰ ਅੰਦਰੇ ਅੰਦਰ ਨਾ ਪੀਵੀ ਜਾਓ, ਕਿਉਂਕਿ ਇਹ ਸ਼ੱਕ ਵੱਧਦਾ ਪਤਾ ਕਦੋਂ ਆ? ਜਦੋਂ ਸਾਹਮਣੇ ਵਾਲੇ ਨਾਲ ਗੱਲ ਨਹੀਂ ਨਾ ਕੀਤੀ ਜਾਂਦੀ ਤੇ ਆਪਣੇ ਅੰਦਰ ਉਸ ਸ਼ੱਕ ਨੂੰ ਪਾਲੀ ਜਾਣਾ। ਭਾਵ ਜਦੋਂ ਇੱਕ ਵਾਰੀ ਸ਼ੱਕ ਪੈਦਾ ਹੋ ਜਾਂਦਾ ਨਾ, ਫਿਰ ਉਹ ਉਸ ਰਿਸ਼ਤੇ ਨੂੰ ਖਾ ਜਾਂਦਾ ਆ, ਜਿਸ ਤੇ ਵੀ ਸ਼ੱਕ ਪੈਦਾ ਹੋਇਆ ਹੋਵੇ। ਇਹ ਰਿਸ਼ਤੇ ਦਾ ਸ਼ੱਕ ਦੂਰ ਕਰਨ ਵਾਸਤੇ ਨਾ ਉਸ ਵਿਅਕਤੀ ਦੇ ਨਾਲ ਚੁੱਪ ਨਹੀਂ ਰਹੋ, ਉਹਦੇ ਨਾਲ ਖੁੱਲ੍ਹ ਕੇ ਗੱਲ ਕਰੋ। ਜੇਕਰ ਖੁੱਲ੍ਹ ਕੇ ਗੱਲ ਕਰੋਗੇ ਨਾ, ਤਾਂ ਅਗਲਾ ਤੁਹਾਨੂੰ ਸਾਰੀ ਗੱਲ ਪੂਰੀ ਡਿਟੇਲ ਦੇ ਨਾਲ ਦੱਸੇਗਾ, ਜਿਸ ਤਰ੍ਹਾਂ ਤੁਹਾਡਾ ਸ਼ੱਕ ਦੂਰ ਹੋ ਜਾਵੇਗਾ। ਤੇ ਜੇਕਰ ਤੁਸੀਂ ਸਾਹਮਣੇ ਵਾਲੇ ਨਾਲ ਗੱਲ ਹੀ ਨਹੀਂ ਕਰੋਗੇ, ਆਪਣੇ ਅੰਦਰ ਹੀ ਸ਼ੱਕ ਨੂੰ ਪਾਲੀ ਜਾਓਗੇ ਪਾਲੀ ਜਾਓਗੇ, ਫਿਰ ਭਾਵੇਂ ਗੱਲ ਕੋਈ ਵੀ ਨਾ ਹੋਵੇ, ਪਰ ਕੜੀ ਨਾ ਕੜੀ ਜੁੜਦੀ ਜਾਣੀ ਆ ਤੇ ਉਹ ਸ਼ੱਕ ਜਿਹੜਾ ਨਾ ਉਹ ਵੱਧਦਾ ਜਾਣਾ ਵੱਧਦਾ ਜਾਣਾ ਤੇ ਉਹ ਸ਼ੱਕ ਦੀ ਕੜੀ ਲੰਬੀ ਹੁੰਦੀ ਜਾਣੀ ਆ, ਜਿਸ ਤੋਂ ਫਿਰ ਬਾਅਦ ਵਿੱਚ ਤੁਸੀਂ ਧਮਾਕਾ ਕਰਨਾ ਤੇ ਫਿਰ ਅਗਲੇ ਨੇ ਉਹ ਗੱਲ ਨੂੰ ਸੁਣਨਾ ਵਿਚਾਰਨਾ ਨਹੀਂ ਆ। ਫਿਰ ਝਗੜਿਆਂ ਦੀ ਨੌਬਤ ਆ ਜਾਂਦੀ, ਰਿਸ਼ਤੇ ਟੁੱਟਣ ਦੀ ਨੌਬਤ ਆ ਜਾਂਦੀ ਆ। ਤੇ ਰਿਸ਼ਤਾ ਇੰਨਾ ਮਜ਼ਬੂਤ ਹੋਵੇ, ਇੰਨਾ ਪਿਆਰਾ ਹੋਵੇ ਕਿ ਸ਼ੱਕ ਦੀ ਕੋਈ ਗੁੰਜਾਇਸ਼ ਹੀ ਨਾ ਹੋਵੇ, ਕਿਉਂਕਿ ਜੇ ਭਰੋਸਾ ਹੋਵੇਗਾ ਨਾ ਤਾਂ ਫਿਰ ਉੱਥੇ ਸ਼ੱਕ ਨਹੀਂ ਹੁੰਦਾ, ਤੇ ਜਿੱਥੇ ਸ਼ੱਕ ਹੁੰਦਾ ਨਾ ਉੱਥੇ ਤੁਹਾਡਾ ਭਰੋਸਾ ਡੋਲਿਆ ਹੁੰਦਾ ਆ। ਤੇ ਇਸ ਜਦੋਂ ਪੈਦਾ ਹੋ ਹੀ ਜਾਵੇ ਨਾ, ਤਾਂ ਫਿਰ ਖੁੱਲ੍ਹ ਕੇ ਗੱਲ ਕਰ ਲਵੋ, ਫਿਰ ਚੁੱਪ ਨਾ ਰਹੋ, ਘੁੱਟੇ ਨਾ ਰਹੋ। ਜ਼ਿਆਦਾਤਰ ਮੈਂ ਇਹ ਆਦਤਾਂ ਬਹੁਤ ਸਾਰੇ ਲੋਕਾਂ 'ਚ ਵੇਖੀਆਂ ਕਿ ਜਦੋਂ ਉਹਨਾਂ ਨੂੰ ਕਿਸੇ 'ਤੇ ਸ਼ੱਕ ਹੁੰਦਾ ਨਾ, ਤਾਂ ਉਹ ਉਸ ਸ਼ੱਕ ਨੂੰ ਆਪਣੇ ਅੰਦਰ ਪਾਲ ਕੇ ਤੇ ਅਗਲੇ ਨਾਲ ਚੁੱਪ ਰਹਿੰਦੇ ਆ, ਖੁੱਲ੍ਹ ਕੇ ਗੱਲ ਨਹੀਂ ਕਰਦੇ, ਮਨ ਵਿੱਚ ਗੁੱਸਾ ਰੱਖਦੇ ਆ ਤੇ ਉਹ ਸ਼ੱਕ ਜਿਹੜਾ ਉਹ ਵੱਧਦਾ ਜਾਂਦਾ ਵੱਧਦਾ ਜਾਂਦਾ। ਜੇ ਉਹ ਪਹਿਲੇ ਦਿਨ ਹੀ ਤੁਹਾਨੂੰ ਕੋਈ ਡਾਊਟ ਹੋਇਆ ਨਾ, ਤਾਂ ਤੁਸੀਂ ਉਹਦੇ ਨਾਲ ਖੁੱਲ੍ਹ ਕੇ ਗੱਲ ਕਰ ਲਵੋ ਤੇ ਫਿਰ ਉਹ ਗੱਲ ਜਿਹੜੀ ਆ ਤੁਹਾਡੀ ਸੁਲਝ ਸਕਦੀ ਆ, ਉਹ ਰਿਸ਼ਤਾ ਬਚ ਸਕਦਾ ਆ। ਨੰਬਰ ਦੋ ਤੇ ਆ ਜੀ ਮਾੜੀ ਸੋਚ, ਨੈਗੇਟਿਵਿਟੀ।
ਜਦੋਂ ਵੀ ਕਈ ਵਾਰੀ ਕੁਝ ਲੋਕ ਕੀ ਹੁੰਦੇ ਕਿ ਉਹਨਾਂ ਦੀ ਸੋਚ ਹਮੇਸ਼ਾ ਨੈਗੇਟਿਵ ਹੁੰਦੀ ਆ, ਮਾੜਾ ਹੀ ਸੋਚਦੇ ਆ, ਆਹ ਨਹੀਂ ਹੋਣਾ ਮੇਰੇ ਕੋ, ਉਹ ਨਹੀਂ ਹੋਣਾ ਮੇਰੇ ਕੋ, ਖੁਸ਼ ਘੱਟ ਰਹਿੰਦੇ ਆ। ਜਿਵੇਂ ਅਸੀਂ ਇੱਕ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ ਕਿ ਜਿਹੜੇ ਬੰਦੇ ਦੀ ਸੋਚ ਨੈਗੇਟਿਵ ਹੁੰਦੀ ਆ ਨਾ, ਉਹ ਵਿਅਕਤੀ ਆਪਣੀ ਉਮਰ ਤੋਂ ਪਹਿਲਾਂ ਬੁੱਢਾ ਹੋ ਜਾਂਦਾ, ਕਿਉਂਕਿ ਉਹ ਪਰੇਸ਼ਾਨ ਰਹਿੰਦਾ, ਆਹ ਕੰਮ ਮੇਰੇ ਕੋਲ ਨਹੀਂ ਹੋਣਾ, ਮੈਂ ਨਹੀਂ ਕਰ ਸਕਦਾ, ਜਾਂ ਜੇ ਦੂਜੇ ਨੇ ਕੋਈ ਤਰੱਕੀ ਕਰ ਲਈ ਉਹਨੂੰ ਵੇਖ ਕੇ ਸੜੇ ਜਾਣਾ, ਉਹਨੇ ਇਹ ਕੰਮ ਕਿਵੇਂ ਕਰ ਲਿਆ, ਇਹ ਕੰਮ ਤੇ ਹੋਣਾ ਹੀ ਨਹੀਂ ਸੀ। ਵਿਅਕਤੀ ਨੂੰ ਹਮੇਸ਼ਾ ਪੋਜ਼ੀਟਿਵ ਸੋਚ ਰੱਖਣੀ ਚਾਹੀਦੀ ਆ, ਆਪਣੇ ਲਈ ਵੀ ਤੇ ਦੂਜਿਆਂ ਲਈ ਵੀ। ਜੇਕਰ ਕੋਈ ਤਰੱਕੀ ਕਰਦਾ, ਕੋਈ ਕਾਮਯਾਬ ਹੁੰਦਾ ਤਾਂ ਉਹਨੂੰ ਵੇਖ ਕੇ ਖੁਸ਼ ਹੋਣਾ ਚਾਹੀਦਾ, ਨਾ ਕਿ ਜੈਲਸੀ ਫੀਲ ਕਰਨੀ ਚਾਹੀਦੀ ਆ। ਤੇ ਫਿਰ ਕੁਝ ਲੋਕਾਂ ਦੀ ਸੋਚ ਹੀ ਮਾੜੀ ਹੁੰਦੀ, ਉਹ ਕੁਛ ਕਰਨ ਦੀ ਬਜਾਏ ਪਹਿਲਾਂ ਹੀ ਕਹਿ ਦੇਣਗੇ ਇਹ ਨਹੀਂ ਮੇਰੇ ਕੋਲੋਂ ਹੋਣਾ, ਮੈਂ ਤੇ ਇਹ ਕਰ ਹੀ ਨਹੀਂ। ਸੋ ਆਪ ਵੀ ਪੋਜ਼ੀਟਿਵ ਰਹੋ, ਚੰਗੀ ਸੋਚ ਰੱਖੋ, ਦੂਜੇ ਪ੍ਰਤੀ ਵੀ ਚੰਗੀ ਸੋਚ ਰੱਖੋ, ਆਪ ਵੀ ਖੁਸ਼ ਰਹੋ ਤੇ ਦੂਜਿਆਂ ਨੂੰ ਵੀ ਖੁਸ਼ ਰੱਖੋ। ਨੰਬਰ ਤਿੰਨ ਤੇ ਆ ਜੀ ਗੁੱਸਾ। ਗੁੱਸਾ ਤਬਾਹ ਕਿਵੇਂ ਕਰਦਾ? ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਜਦੋਂ ਵਿਅਕਤੀ ਗੁੱਸੇ 'ਚ ਹੁੰਦਾ ਨਾ ਤਾਂ ਉਹ ਅੰਨ੍ਹਾ ਹੋ ਜਾਂਦਾ, ਗੁੱਸਾ ਅੰਨ੍ਹਾ ਹੁੰਦਾ ਆ। ਤੇ ਵਿਅਕਤੀ ਨੂੰ ਗੁੱਸੇ ਵਿੱਚ ਜਦੋਂ ਉਹ ਜ਼ੋਰ-ਜ਼ੋਰ ਦੀ ਉੱਚੀ ਉੱਚੀ ਬੋਲਦਾ ਹੈ ਨਾ, ਤਾਂ ਉਹਦੇ ਤੇ ਇੰਨਾ ਜ਼ੋਰ ਨਹੀਂ ਲੱਗਦਾ ਜਿੰਨਾ ਗੁੱਸੇ ਵਿੱਚ ਆਏ ਵਿਅਕਤੀ ਨੂੰ ਚੁੱਪ ਰਹਿਣ ਤੇ ਲਾਉਣਾ ਪੈਂਦਾ। ਤੇ ਚੁੱਪ ਰਹਿਣ ਤੇ ਜ਼ੋਰ ਕੋਈ ਨਹੀਂ ਲਾਉਂਦਾ, ਬਹੁਤ ਘੱਟ ਲੋਕ ਲਾਉਂਦੇ ਆ ਕਿ ਗੁੱਸਾ ਆਇਆ ਹੋਵੇ ਤੇ ਉਹ ਚੁੱਪ ਕਰਕੇ ਪੀ ਜਾਣ ਗੁੱਸੇ ਨੂੰ। ਨਹੀਂ ਤੇ ਫਿਰ ਕੀ ਹੁੰਦਾ ਕਿ ਗੁੱਸੇ ਵਿੱਚ ਉੱਚੀ ਉੱਚੀ ਬੋਲਦੇ, ਗਾਲੀ ਗਲੋਚ ਕਰਦੇ, ਹੱਥੋਂ ਪਾਈ ਹੁੰਦੇ। ਤੇ ਫਿਰ ਅਸੀਂ ਤੇ ਗੱਲ ਕਰ ਰਹੇ ਹਾਂ ਕਿ ਇਹ ਚੀਜ਼ਾਂ ਤਬਾਹ ਕਰ ਦਿੰਦੀਆਂ, ਤੇ ਫਿਰ ਉਹਨਾਂ ਵਿੱਚ ਗੁੱਸਾ ਗੁੱਸਾ ਤਬਾਹ ਕਿਵੇਂ ਕਰਦਾ? ਹੁਣ ਕਈ ਵਾਰੀ ਕੀ ਹੁੰਦਾ ਕਿ ਵਿਅਕਤੀ ਦੀ ਕਿਸੇ ਨਾਲ ਕੋਈ ਲੜਾਈ ਝਗੜਾ ਹੋ ਜਾਂਦਾ, ਕਿਸੇ ਕੋਈ ਰਿਸ਼ਤਾ ਛੱਡ ਕੇ ਚਲ ਜਾਂਦਾ, ਉਹਨੂੰ ਤਾਂ ਗੁੱਸਾ ਆਉਂਦਾ। ਕਈ ਵਾਰੀ ਵਿਅਕਤੀ ਨੇ ਦੂਜਿਆਂ ਤੋਂ ਉਮੀਦਾਂ ਵੱਧ ਲਾਈਆਂ ਹੁੰਦੀਆਂ, ਜੇਕਰ ਕੋਈ ਸਾਹਮਣੇ ਵਾਲਾ ਉਸ ਉਮੀਦ 'ਤੇ ਖਰਾ ਨਹੀਂ ਉਤਰਦਾ ਤਾਂ ਗੁੱਸਾ ਚੜ੍ਹ ਜਾਂਦਾ ਕਿ ਮੈਂ ਇੰਝ ਕੀਤਾ ਇਹਦੇ ਲਈ, ਇਹਨੇ ਮੇਰੇ ਲਈ ਨਹੀਂ ਕੀਤਾ, ਉਹਨੂੰ ਤਾਂ ਗੁੱਸਾ ਚੜ੍ਹ ਗਿਆ। ਜੇ ਕੋਈ ਆਖੇ ਨਹੀਂ ਲੱਗਿਆ ਤਾਂ ਗੁੱਸਾ ਚੜ੍ਹ ਗਿਆ। ਇਹ ਗੁੱਸਾ ਵੀ ਕਈ ਰੂਪ ਲੈਂਦਾ। ਤੇ ਕਈ ਵਾਰੀ ਫਿਰ ਗੁੱਸਾ ਇੰਨਾ ਚੜ੍ਹ ਜਾਂਦਾ ਕਿ ਵਿਅਕਤੀ ਹੱਥੋਂ ਪਾਈ 'ਤੇ ਆ ਜਾਂਦਾ। ਤੇ ਫਿਰ ਜਦੋਂ ਵਿਅਕਤੀ ਕਿਸੇ ਨਾਲ ਇੰਨੇ ਗੁੱਸੇ 'ਚ ਹੱਥੋਂ ਪਾਈ ਹੋ ਜਾਵੇ, ਕਿਸੇ ਦੂਜੇ ਦੇ ਸੱਟ ਲੱਗ ਜਾਵੇ, ਤਾਂ ਫਿਰ ਤੁਸੀਂ ਸਾਰੇ ਜਾਣਦੇ ਹੋ ਕਿ ਫਿਰ ਇਹਦਾ ਕੀ ਨਤੀਜਾ ਨਿਕਲਦਾ। ਕਈ ਵਾਰੀ ਗੁੱਸੇ ਦੇ ਵਿੱਚ ਵਿਅਕਤੀ ਬਹੁਤ ਵੱਡੇ ਕਦਮ ਚੁੱਕ ਲੈਂਦਾ, ਕੋਈ ਨਹਿਰ 'ਚ ਛਾਲ ਮਾਰ ਦਿੰਦਾ, ਕੋਈ ਆਪਣਾ ਨੁਕਸਾਨ ਕਰ ਲੈਂਦਾ, ਕੋਈ ਕਿਸੇ ਦਾ ਨੁਕਸਾਨ ਕਰ ਦਿੰਦਾ। ਫਿਰ ਜਦੋਂ ਕਿਸੇ ਦਾ ਨੁਕਸਾਨ ਕੀਤਾ ਜਾਂਦਾ ਆ ਤੇ ਫਿਰ ਵਿਅਕਤੀ ਨੂੰ ਭੁਗਤਣਾ ਤੇ ਪੈਂਦਾ ਹੀ ਆ। ਫਿਰ ਉਹ ਅਗਲਾ ਪਰਿਵਾਰ ਵੀ ਭੁਗਤਦਾ ਤੇ ਕਰਨ ਵਾਲਾ ਵੀ ਭੁਗਤਦਾ, ਫਿਰ ਉਹ ਜ਼ਿੰਦਗੀ ਨੂੰ ਤਬਾਹ ਹੀ ਕਰ ਦਿੰਦਾ ਆ। ਫਿਰ ਇਸ ਤੋਂ ਵੱਧ ਹੋਰ ਤਬਾਹੀ ਕੀ ਹੋ ਸਕਦੀ ਆ ਕਿ ਜਦੋਂ ਗੁੱਸਾ ਚੜ੍ਹਦਾ ਵਿਅਕਤੀ ਨੂੰ ਤਾਂ ਉਹ ਕੁਝ ਨਹੀਂ ਸੋਚਦਾ, ਕੁਝ ਨਹੀਂ ਸਮਝਦਾ ਤੇ ਕਈ ਤਰੀਕਿਆਂ ਨਾਲ ਆਪਣਾ ਗੁੱਸਾ ਜਿਹੜਾ ਨਾ, ਕੋਈ ਆਪਣੇ ਆਪ ਨੂੰ ਨੁਕਸਾਨ ਪਹੁੰਚਾ ਦਿੰਦਾ, ਕੋਈ ਦੂਜੇ ਜਾਣੇ ਨੂੰ ਨੁਕਸਾਨ ਪਹੁੰਚਾ ਦਿੰਦਾ। ਇਸ ਤਰ੍ਹਾਂ ਗੁੱਸਾ ਜਿਹੜਾ ਵਾ ਨਾ, ਉਹ ਵਿਅਕਤੀ ਨੂੰ ਤਬਾਹ ਕਰਕੇ ਰੱਖ ਦਿੰਦਾ ਅਤੇ ਗੁੱਸਾ ਹਮੇਸ਼ਾ ਅੰਨ੍ਹਾ ਹੁੰਦਾ ਆ ਅਤੇ ਗੁੱਸੇ 'ਤੇ ਕੰਟਰੋਲ ਕਰਨਾ ਹਰ ਵਿਅਕਤੀ ਨੂੰ ਆਉਂਦਾ ਹੋਣਾ ਚਾਹੀਦਾ। ਅਤੇ ਆਪਣੇ 'ਤੇ ਇੰਨਾ ਜ਼ੋਰ ਜ਼ਰੂਰ ਲਾ ਲਓ ਕਿ ਜਦੋਂ ਤੁਹਾਨੂੰ ਗੁੱਸਾ ਆਵੇ ਨਾ, ਤਾਂ ਉਹ ਕੁਛ ਟਾਈਮ, ਕੁਝ ਸਮਾਂ ਜਿਹੜਾ ਆ ਨਾ, ਉਹ ਇੱਧਰ ਉੱਧਰ ਫਿਰ ਕੇ, ਇੱਧਰ ਉੱਧਰ ਧਿਆਨ ਕਰਕੇ ਟਾਲ ਲਿਆ ਜਾਵੇ, ਕਿਉਂਕਿ ਫਿਰ ਇਹ ਗੁੱਸਾ ਵਿਅਕਤੀ ਨੂੰ ਤਬਾਹ ਕਰ ਦਿੰਦਾ, ਤਬਾਹੀ ਵੱਲ ਲੈ ਜਾਂਦਾ। ਕੁਝ ਲੋਕ ਤਾਂ ਗੁੱਸੇ ਵਿੱਚ ਬੱਚਿਆਂ ਨੂੰ ਕੁੱਟ ਛੱਡਦੇ ਆ। ਕਈ ਵਾਰੀ ਗੁੱਸਾ ਕਿਸੇ ਦਾ ਹੁੰਦਾ, ਨਿਕਲ ਕਿਸੇ 'ਤੇ ਜਾਂਦਾ। ਸੋ ਇਹ ਗੁੱਸਾ ਜਿਹੜਾ ਨਾ, ਇਹ ਵਿਅਕਤੀ ਨੂੰ ਬਹੁਤ ਹੀ ਨੁਕਸਾਨ ਪਹੁੰਚਾਉਂਦਾ। ਉਮੀਦ ਕਰਦੀ ਹਾਂ ਕਿ ਅੱਜ ਦੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇ।